ਜਿਵੇਂ ਹੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਅਸਤੀਫਾ ਦਿੱਤਾ, ਤਾਂ ਹੁਣ ਚਰਚਾ ਦਾ ਬਾਜ਼ਾਰ ਹੋਰ ਵੀ ਗਰਮਾ ਗਿਆ ਹੈ ਕਿ ਅਗਲਾ ਪ੍ਰਧਾਨ ਮੰਤਰੀ ਲਿਬਰਲ ਚਿਹਰਾ ਕੌਣ ਹੋਵੇਗਾ। ਅੰਦਰਲੇ ਤੇ ਬਾਹਰਲੇ ਲੋਕਾਂ ਨੇ ਲੀਡਰਸ਼ਿਪ ਜਿਹੜੀ ਹੈ ਉਸ ਦੇ ਲਈ ਚੋਣ ਲੜਨ ਦੇ ਵਿੱਚ ਦਿਲਚਸਪੀ ਦਾ ਸੰਕੇਤ ਦਿੱਤਾ ਹੈ। Chrystia Freeland, former central banker Mark Carney ਤੇ ਕ੍ਰਿਸਟੀ ਕਲਾਰਕ, ਜੋ ਕਿ ਫਾਰਮਰ ਪ੍ਰੋਵਿੰਸ਼ੀਅਲ ਪ੍ਰੀਮੀਅਰ ਨੇ, ਉਹ ਵੀ ਇਸ ਦੌੜ ਦੇ ਵਿੱਚ ਸ਼ਾਮਿਲ ਨੇ। ਦੇਖਣਾ ਹੋਵੇਗਾ ਕਿ ਅਗਲਾ ਮਜ਼ਬੂਤ ਲਿਬਰਲ ਪ੍ਰਧਾਨ ਮੰਤਰੀ ਚਿਹਰਾ ਕੌਣ ਹੋਵੇਗਾ। ਇਹ ਕਿਸੇ ਦਾ ਅੰਦਾਜ਼ਾ ਹੈ ਕਿ ਕੈਨੇਡੀਅਨ ਲਿਬਰਲ ਪਾਰਟੀ ਦਾ ਅਗਲਾ ਨੇਤਾ ਕੌਣ ਹੋ ਸਕਦਾ ਹੈ, ਪਰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਅਸਤੀਫਾ ਦੇਣ ਦਾ ਐਲਾਨ ਕਰਨ ਤੋਂ ਬਾਅਦ ਸੋਮਵਾਰ ਨੂੰ ਕੁਝ ਜਾਣੇ ਪਛਾਣੇ ਨਾਮ ਆਲੇ ਦੁਆਲੇ ਘੁੰਮ ਰਹੇ ਨੇ। ਟਰੂਡੋ ਦਾ ਇਹ ਫੈਸਲਾ ਉਹਨਾਂ ਦੇ ਕਾਰਜਕਾਲ ਬਾਰੇ ਕਈ ਮਹੀਨਿਆਂ ਦੀਆਂ ਅਟਕਲਾਂ ਤੇ ਚੱਲ ਰਹੇ ਸਿਆਸੀ ਗੜਬੜ ਤੋਂ ਬਾਅਦ ਆਇਆ ਹੈ। ਸਰਦੀਆਂ ਦੀਆਂ ਛੁੱਟੀਆਂ ਦੌਰਾਨ ਟਰੂਡੋ ਨੇ ਅਹੁਦਾ ਛੱਡਣ ਲਈ ਆਪਣੇ ਕਾਕਸ ਦੇ ਵੱਧ ਰਹੇ ਕਾਲਾਂ ਦੇ ਵਿਚਕਾਰ ਆਪਣੇ ਭਵਿੱਖ ਬਾਰੇ ਸੋਚਿਆ। ਸੋਮਵਾਰ ਸਵੇਰੇ ਉਹਨਾਂ ਨੇ ਗਵਰਨਰ ਜਨਰਲ ਮੈਰੀ ਸਾਈਮਨ ਦੇ ਨਾਲ ਮੁਲਾਕਾਤ ਕੀਤੀ ਤੇ ਸੰਸਦ ਦੀ ਕਾਰਵਾਈ 24 ਮਾਰਚ ਤੱਕ ਮੁਲਤਵੀ ਕਰਨ ਲਈ ਕਿਹਾ। ਟਰੂਡੋ ਨੇ ਖੁਦ ਨੂੰ ਇੱਕ ਫਾਈਟਰ ਦੱਸਿਆ ਤੇ ਕਿਹਾ ਕਿ ਮੈਂ ਕੈਨੇਡੀਅਨਾਂ ਦੀ ਬਹੁਤ ਪਰਵਾਹ ਕਰਦਾ ਹਾਂ। ਹਕੀਕਤ ਹੈ, ਇਸ ਰਾਹੀਂ ਕੰਮ ਕਰਨ ਦੀਆਂ ਸਭ ਤੋਂ ਵੱਧ ਕੋਸ਼ਿਸ਼ਾਂ ਦੇ ਬਾਵਜੂਦ ਕੈਨੇਡੀਅਨ ਇਤਿਹਾਸ ਦੇ ਵਿੱਚ ਘੱਟ ਗਿਣਤੀ ਸਰਕਾਰ ਲਈ ਸਭ ਤੋਂ ਲੰਮਾ ਸੈਸ਼ਨ ਹੋਣ ਤੋਂ ਬਾਅਦ ਸੰਸਦ ਮਹੀਨਿਆਂ ਤੱਕ ਪੈਰਾਲਾਈਜ਼ ਰਹੀ। ਉਹਨਾਂ ਕਿਹਾ ਕਿ ਉਹ ਪਾਰਟੀ ਨੇਤਾ ਤੇ ਪ੍ਰਧਾਨ ਮੰਤਰੀ ਅਹੁਦੇ ਤੋਂ ਅਸਤੀਫਾ ਦੇਣ ਦਾ ਇਰਾਦਾ ਰੱਖਦੇ ਨੇ, ਜਦੋਂ ਪਾਰਟੀ ਰਾਸ਼ਟਰੀ ਮਜ਼ਬੂਤ, ਸਖਤ ਤੇ ਪ੍ਰਤੀਯੋਗੀ ਪ੍ਰਤੀਕਿਰਿਆ ਦੇ ਬਾਅਦ ਆਪਣਾ ਅਗਲਾ ਨੇਤਾ ਜਾਣਦੀ ਹੈ। ਟਰੂਡੋ ਦਾ ਕਹਿਣਾ ਹੈ ਕਿ ਉਹਨਾਂ ਨੇ ਲਿਬਰਲ ਪਾਰਟੀ ਦੇ ਪ੍ਰਧਾਨ ਸਚਿਤ ਮਾਹਰਾ ਨੂੰ ਤੁਰੰਤ ਲੀਡਰਸ਼ਿਪ ਦੌੜ ਸ਼ੁਰੂ ਕਰਨ ਲਈ ਕਿਹਾ ਹੈ। ਉਸ ਲੀਡਰਸ਼ਿਪ ਦੀ ਦੌੜ ਦੇ ਵਿੱਚ ਕੌਣ ਦਾਖਲ ਹੋਵੇਗਾ, ਇਹ ਸਭ ਤੋਂ ਵੱਡਾ ਸਵਾਲ ਬਾਕੀ ਹੈ। ਯੂਨੀਵਰਸਿਟੀ ਆਫ ਫਰੇਜ਼ਰ ਵੈਲੀ ਦੇ ਰਾਜਨੀਤੀ ਸ਼ਾਸਤਰ ਦੇ ਪ੍ਰੋਫੈਸਰ ਨੇ ਕਿਹਾ ਹੈ ਕਿ ਅਫਵਾਹਾਂ ਸਾਬਕਾ BC premier Christie Clark ਦਾ ਪ੍ਰਧਾਨ ਬਣਨ ਦਾ ਇਰਾਦਾ ਵੀ ਕਾਫੀ ਸਮੇਂ ਤੋਂ ਚੱਲ ਰਿਹਾ ਹੈ। ਕਲਾਰਕ ਲੀਡਰਸ਼ਿਪ ਦੀ ਦੌੜ ਦੇ ਵਿੱਚ ਆਪਣਾ ਨਾਮ ਅੱਗੇ ਵਧਾਉਣ ਦੇ ਵਿੱਚ ਕਾਫੀ ਗੰਭੀਰ ਨੇ। ਯਕੀਨੀ ਸੰਕੇਤ ਹੈ ਕਿ ਉਹ ਇਸ ਬਾਰੇ ਗੰਭੀਰ ਸੀ ਤੇ ਰਿਪੋਰਟ ਇਹ ਵੀ ਹੈ ਕਿ ਉਹ ਕਿਊਬਿਕ ਦੇ ਵਿੱਚ ਆਪਣੀ ਫ੍ਰੈਂਚ ਦੇ ਉੱਤੇ ਵੀ ਕੰਮ ਕਰ ਰਹੇ ਨੇ ਤੇ ਇਸ ਦੇ ਲਈ ਉਹ ਸਪਸ਼ਟ ਤੇ ਇਸ ਦੇ ਪਰਦੇ ਦੇ ਪਿੱਛੇ ਕੰਮ ਕਰ ਰਹੇ ਨੇ ਤੇ ਲਗਭਗ ਨਿਸ਼ਚਿਤ ਤੌਰ ਤੇ ਇਸ ਦੇ ਨਾਲ ਹੀ ਲੰਘਣਗੇ। ਪਰ ਹੁਣ ਜਦੋਂ ਨੌਕਰੀ ਉਪਲਬਧ ਹੋ ਰਹੀ ਹੈ ਤਾਂ ਟੈਲਫੋਰਡ ਨੂੰ ਯਕੀਨ ਨਹੀਂ ਹੈ ਕਿ ਉਸ ਦੀਆਂ ਸੰਭਾਵਨਾਵਾਂ ਖਾਸ ਤੌਰ ਤੇ ਉੱਚੀਆਂ ਨੇ। ਇਸ ਸਮੇਂ ਕ੍ਰਿਸਟੀ ਕਲਾਰਕ ਦੇ ਨਾਲੋਂ ਵੱਡੇ ਰਾਸ਼ਟਰੀ ਪ੍ਰੋਫਾਈਲ ਦੇ ਨਾਲ ਦੌੜ ਦੇ ਵਿੱਚ ਦਾਖਲ ਹੋਣ ਦੀ ਸੰਭਾਵਨਾ ਹੈ, ਪਰ ਇਹ ਨਿਸ਼ਚਿਤ ਤੌਰ ਤੇ ਉਹਨਾਂ ਲਈ ਆਪਣੀ ਰਾਸ਼ਟਰੀ ਪ੍ਰੋਫਾਈਲ ਨੂੰ ਵਧਾਉਣ ਦਾ ਵੀ ਮੌਕਾ ਹੈ। ਇਹ ਉੱਚ ਅਹੁਦੇ ਤੇ ਅੱਖ ਰੱਖਣ ਵਾਲੇ ਲੋਕਾਂ ਵਿੱਚ ਸਾਬਕਾ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ, ਮੌਜੂਦਾ ਵਿੱਤ ਮੰਤਰੀ ਡੋਮਿਨਿਕ ਲੈਬਲਾਂਕ ਤੇ ਬੈਂਕ ਆਫ ਕੈਨੇਡਾ ਦੇ ਸਾਬਕਾ ਗਵਰਨਰ ਮਾਰਕ ਕਾਰਨੇ ਵੀ ਸ਼ਾਮਿਲ ਹੈ। ਲਿਬਰਲ ਪਾਰਟੀ ਦੇ ਸਮਰਥਨ ਦਾ ਆਧਾਰ ਟੋਰਾਂਟੋ, ਮੌਂਟਰੀਅਲ ਦੇ ਵਿੱਚ ਹੋਣ ਦੇ ਨਾਲ ਉਹਨਾਂ ਨੂੰ ਲੱਗਦਾ ਹੈ ਕਿ ਕਲਾਰਕ ਨੂੰ ਦੇਸ਼ ਦੇ ਉਸੇ ਹਿੱਸੇ ਵਿੱਚ ਆਪਣਾ ਆਧਾਰ ਬਣਾਉਣ ਤੇ ਕੰਮ ਕਰਨਾ ਪਵੇਗਾ। ਬੇਸ਼ੱਕ ਪਹਿਲ ਕਰਦੇ ਹੋਏ ਜੇ ਕਲਾਰਕ ਦੋਵਾਂ ਭਾਸ਼ਾਵਾਂ ਨੂੰ ਸਿੱਖਣ ਵਿੱਚ ਸਫਲ ਨਾ ਬਣ ਪਾਏ ਤਾਂ ਉਹਨਾਂ ਨੂੰ ਪਾਰਟੀ ਦੇ ਮੈਂਬਰ ਦੁਆਰਾ ਗੰਭੀਰ ਉਮੀਦਵਾਰ ਨਹੀਂ ਮੰਨਿਆ ਜਾਏਗਾ, ਪਰ ਇਹ ਮੰਨ ਕੇ ਉਹਨਾਂ ਦੀ ਫ੍ਰੈਂਚ ਚੰਗੀ ਹੈ ਤੇ ਉਹ ਟੇਬਲ ਦੇ ਵਿਚਕਾਰ ਕੀ ਲਿਆਉਂਦੇ ਨੇ। ਉਹ ਇੱਕ ਸ਼ਾਨਦਾਰ ਪ੍ਰਚਾਰਕ ਵੀ ਨੇ ਤੇ ਉਹ ਉਮੀਦ ਰੱਖਦੇ ਨੇ ਕਿ ਉਹਨਾਂ ਨੂੰ ਪ੍ਰਚਾਰ ਕਰਨਾ ਪਸੰਦ ਹੈ। ਕ੍ਰਿਸਟੀ ਕਲਾਰਕ ਬਾਰੇ ਹਰੇਕ ਕੋਈ ਜਾਣਦਾ ਹੈ, ਪਰ ਕੀ ਉਹਨਾਂ ਦੇ ਕੋਲ ਅਸਲ ਦੇ ਵਿੱਚ ਅਜਿਹੇ ਵਿਚਾਰ ਨੇ ਜੋ ਇਸ ਮੁਸ਼ਕਿਲ ਸਮੇਂ ਵਿੱਚ ਦੇਸ਼ ਨੂੰ ਅੱਗੇ ਵਧਾਉਣਗੇ? ਉਦਾਹਰਣ ਵਜੋਂ ਕਿ ਉਹਨਾਂ ਦੇ ਕੋਲ ਡੋਨਲਡ ਟਰੰਪ ਨਾਲ ਨਜਿੱਠਣ ਦੀ ਰਣਨੀਤੀ ਹੈ? ਸਿਰਫ ਉਸੇ ਤੇ ਕੁਦਰਤੀ ਸਲਾਹ ਤੋਂ ਇਲਾਵਾ ਹੀ ਉਹ ਮਨਮੋਹਕ ਨੇ। ਇਸ ਲਈ ਉਹਨਾਂ ਨੂੰ ਲੱਗਦਾ ਹੈ ਕਿ ਉਹ ਇਹ ਚਾਹੁੰਦੇ ਨੇ ਤੇ ਉਹਨਾਂ ਨੂੰ ਲਿਬਰਲ ਨੂੰ ਇੱਕ ਗੰਭੀਰ ਦਾਅਵੇਦਾਰ ਮੰਨਣ ਲਈ ਪੇਸ਼ ਕਰਨਾ ਪਵੇਗਾ। ਇਹ ਵੀ ਅੰਦਾਜ਼ਾ ਹੈ ਕਿ ਆਉਣ ਵਾਲੇ ਸਾਲਾਂ ਵਿੱਚ ਲੀਡਰਸ਼ਿਪ ਦੀ ਜਿਹੜੀ ਦੌੜ ਹੋ ਸਕਦੀ ਹੈ, ਇਹ ਕਾਫੀ ਕਮਾਈ ਹੋਈ ਦੌੜ ਹੋ ਸਕਦੀ ਹੈ ਤੇ ਜੇ ਉਹ ਇਸ ਵਾਰ ਸਫਲ ਨਹੀਂ ਹੁੰਦੇ ਤਾਂ ਇਸ ਵਾਰ ਵੀ ਬੋਲੀ ਉਹਨਾਂ ਨੂੰ ਅਗਲੇ ਮੌਕੇ ਲਈ ਸੈੱਟ ਕਰ ਸਕਦੀ ਹੈ। ਇਤਿਹਾਸ ਤੇ ਨਜ਼ਰ ਮਾਰੀ ਜਾਏ ਤਾਂ ਜਦੋਂ ਪਾਲ ਮਾਰਟਿਨ ਸਟੀਫਨ ਹਾਰਪਰ ਤੋਂ ਹਾਰ ਗਏ ਤਾਂ ਟਰੂਡੋ ਨੇ ਸੱਤਾ ਸੰਭਾਲਣ ਤੇ ਉਹਨਾਂ ਨੂੰ ਚੋਣ ਜਿੱਤਣ ਤੋਂ ਪਹਿਲਾਂ ਲਿਬਰਲ ਪਾਰਟੀ ਦੇ ਕੋਲ ਦੋ ਆਗੂ ਸਨ। ਜਦੋਂ ਸਟੀਫਨ ਹਾਰਪਰ ਨੇ ਅਸਤੀਫਾ ਦੇ ਦਿੱਤਾ ਤਾਂ ਕੰਜ਼ਰਵੇਟਿਵਾਂ ਦੇ ਕੋਲ ਇੱਕ ਅੰਤਰੀਮ ਨੇਤਾ ਸੀ, ਫਿਰ ਦੋ ਹੋਰ ਨੇਤਾ। ਜਦੋਂ ਪੀਅਰੇ ਪੋਲੀਵਰ ਨੇ ਜਨਤਾ ਦੇ ਨਾਲ ਖਿੱਚਣੇ ਸ਼ੁਰੂ ਨਹੀਂ ਕੀਤੇ ਤਾਂ ਰਾਜਨੀਤਿਕ ਪਾਰਟੀਆਂ ਨੂੰ 10 ਸਾਲ ਦੇ ਕਾਰਜਕਾਲ ਤੋਂ ਬਾਅਦ ਮੁੜ ਨਿਰਮਾਣ ਕਰਨ ਲਈ ਹੁਣ ਕੁਝ ਸਮਾਂ ਲੱਗਦਾ ਹੈ। ਚੋਣਾਂ ਵਿੱਚ ਲਿਬਰਲ ਪਾਰਟੀ ਬਹੁਤ ਹੇਠਾਂ ਹੈ। ਇਹ ਪਿਛਲੇ ਕੁਝ ਸਾਲਾਂ ਵਿੱਚ ਬਹੁਤ ਬੁਰੀ ਤਰ੍ਹਾਂ ਦੇ ਨਾਲ ਨੁਕਸਾਨਿਆ ਗਿਆ ਤੇ ਉਹਨਾਂ ਨੂੰ ਲੱਗਦਾ ਹੈ ਕਿ ਪਾਰਟੀ ਦੁਬਾਰਾ ਪ੍ਰਤੀਯੋਗੀ ਬਣਨ ਤੋਂ ਪਹਿਲਾਂ ਕੁਝ ਨੇਤਾਵਾਂ ਨੂੰ ਨਾਲ ਲੈ ਕੇ ਚੱਲ ਸਕਦੇ ਨੇ, ਜਿਵੇਂ ਕਿ ਅਤੀਤ ਵਿੱਚ ਹੋਇਆ ਸੀ। ਜਿਵੇਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦੇ ਵਜੋਂ ਟਰੂਡੋ ਦੀ ਸਥਿਤੀ ਤੇਜ਼ੀ ਨਾਲ ਅਸਥਿਰ ਹੁੰਦੀ ਜਾ ਰਹੀ ਹੈ ਤੇ ਇੱਕ ਸਵਾਲ ਹੈ ਕਿ ਕਦੋਂ ਉਹ ਅਹੁਦਾ ਛੱਡਣਗੇ। BC university ਦੇ ਰਾਜਨੀਤੀ ਸ਼ਾਸਤਰ ਦੇ ਲੈਕਚਰਰ ਜਿਹੜੇ ਨੇ, ਉਹਨਾਂ ਦਾ ਮੰਨਣਾ ਹੈ ਕਿ ਜਨਤਕ ਸਮਰਥਨ ਦੀ ਘਾਟ ਉਹਨਾਂ ਦੇ ਲਿਬਰਲ ਕਾਕਸ ਦੇ ਨਾਲ ਇਸ ਸਾਲ ਦੀਆਂ ਚੋਣਾਂ ਦੇ ਵਿੱਚ ਲਿਬਰਲ ਪੂਰੀ ਤਰ੍ਹਾਂ ਸਫਲ ਹੋਣਗੇ ਜਾਂ ਨਹੀਂ, ਇਸ ਤੇ ਵੱਡਾ ਪ੍ਰਭਾਵ ਪਿਆ। ਮੌਜੂਦਾ ਹਾਲਾਤਾਂ ਨੂੰ ਦੇਖਦੇ ਹੋਏ ਇਹ ਬਹੁਤ ਅਸੰਭਵ ਹੈ ਕਿ ਜਿਹੜੇ ਨਵੇਂ ਨੇਤਾ ਇਸ ਸਮੇਂ ਲਿਬਰਲ ਕਿਸਮਤ ਨੂੰ ਬਦਲਣ ਦੇ ਯੋਗ ਹੋਣਗੇ। ਇਹ ਲਿਬਰਲ ਗਵਰਨੈਂਸ ਦੇ ਸਮੇਂ ਦੇ ਵਿੱਚ ਬਹੁਤ ਦੂਰ ਹੈ। ਉਹਨਾਂ ਕਿਹਾ ਕਿ ਇੱਕ ਨਵੇਂ ਨੇਤਾ ਦੇ ਲਈ ਅਤੀਤ ਨੂੰ ਤੋੜਨ ਦਾ ਸੰਕੇਤ ਦੇਣ ਵਿੱਚ ਕਾਫੀ ਸਮਾਂ ਲੱਗਦਾ ਹੈ। ਮਾਹਰਾਂ ਦਾ ਮੰਨਣਾ ਹੈ ਕਿ ਜਿਵੇਂ ਕਿ ਦੌੜ ਨੂੰ 24 ਮਾਰਚ ਤੱਕ ਸਮੇਟਣ ਦੀ ਲੋੜ ਹੋਵੇਗੀ, ਇਹ ਕਾਫੀ ਅਸੰਭਵ ਜਾਪਦਾ ਹੈ ਕਿ ਕਲਾਰਕ ਲੀਡਰਸ਼ਿਪ ਦੀ ਦੌੜ ਦੇ ਵਿੱਚ ਪ੍ਰਭਾਵ ਪਾਉਣਗੇ ਤੇ ਯੋਗ ਹੋਣਗੇ। ਕਿਸੇ ਵਿਅਕਤੀ ਦੇ ਲਈ ਪਾਰਟੀ ਦੇ ਸੰਘੀ ਢਾਂਚੇ ਤੋਂ ਬਾਹਰ ਆਉਣਾ, ਫਿਰ ਕੋਈ ਅਜਿਹਾ ਵਿਅਕਤੀ ਜਿਸ ਨੂੰ ਪਾਰਟੀ ਤੋਂ ਪਹਿਲਾਂ ਹੀ ਸਮਰਥਨ ਦੇ ਮਜ਼ਬੂਤ ਅੰਡਰਕਰੰਟ ਹੋਣ ਦੀ ਕੋਈ ਸੰਭਾਵਨਾ ਨਹੀਂ ਹੈ। ਜਿਵੇਂ ਕਿ ਮਿਸਟਰ ਕਾਰਨੇ ਸਪਸ਼ਟ ਤੌਰ ਦੇ ਉੱਤੇ ਕਰਦੇ ਨੇ ਕਿ ਇਹ ਚੜ੍ਹਨ ਦੇ ਲਈ ਉੱਚੀ ਪਹਾੜੀ ਹੈ। ਉਹ ਸੋਚਦੇ ਨੇ ਕਿ ਉਸ ਲਈ ਉਪਲਬਧ ਇੱਕੋ ਇੱਕ ਰਸਤਾ ਇਹ ਹੋਵੇਗਾ ਕਿ ਉਹ ਕੇਸ ਬਣਾਉਣ ਤੇ ਜ਼ਰੂਰੀ ਤੌਰ ਦੇ ਉੱਤੇ ਲਿਬਰਲ ਦਾ ਕੈਨੇਡੀਅਨਾਂ ਨਾਲ ਸੰਪਰਕ ਟੁੱਟ ਗਿਆ ਤੇ ਇਹ ਇੱਕ ਕਿਸਮ ਦੀ ਲੋਕਪ੍ਰਿਯ ਲਿਬਰਲ ਸ਼ਖਸੀਅਤ ਹੋ ਸਕਦੇ ਨੇ ਜੋ ਉਹਨਾਂ ਨੂੰ ਆਬਾਦੀ ਦੇ ਸੰਪਰਕ ਦੇ ਵਿੱਚ ਵਾਪਸ ਲਿਆ ਸਕਦੇ ਨੇ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ।